ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀਆਂ ਲਾਡਲੀਆਂ ਫੌਜਾਂ ਸਮੂਹ ਸਾਧ ਸੰਗਤ ਜੀ ਦਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕੀ ਚੁਪਹਿਰਾ ਸਾਹਿਬ ਕੱਟਦੇ ਸਮੇਂ ਜੋਤ ਜਗਾਉਣਾ ਜ਼ਰੂਰੀ ਹੈ ਤੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣਾ ਵੀ ਲਾਜ਼ਮੀ ਹੈ ਜਾਂ ਨਹੀਂ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਵੈਸੇ ਤਾਂ ਜਿਵੇਂ ਆਪਾਂ ਨੂੰ ਕੋਈ ਵੀ ਸ਼ੁਭ ਕਾਰਜ ਕਰਨ ਲੱਗਿਆ ਜਿੰਨੀ ਖੁਸ਼ੀ ਹੁੰਦੀ ਹੈ, ਜਿੰਨੀ ਆਪਣੇ ਮਨ ਵਿੱਚ ਪਿਆਰ ਹੁੰਦਾ ਹੈ, ਉਸੇ ਤਰ੍ਹਾਂ ਹੀ ਆਪਣਾ ਗੁਰਬਾਣੀ ਨਾਲ ਜੁੜਨ ਲੱਗਿਆਂ ਵੀ ਮਨ ਵਿੱਚ ਪਿਆਰ, ਖੁਸ਼ੀ ਤੇ ਐਕਸਾਈਟਮੈਂਟ ਹੋਣੀ ਚਾਹੀਦੀ ਏ, ਤਾਂ ਜੋ ਗੁਰੂ ਆਪ ਨੂੰ ਆਪਣੇ ਨੇੜੇ ਹੋ ਕੇ ਆਪਣੀ ਅਰਦਾਸ ਸੁਣੇ। ਸੋ ਸਾਧ ਸੰਗਤ ਜੀ, ਜਦੋਂ ਆਪਾਂ ਚੁਪਹਿਰਾ ਸਾਹਿਬ ਕੱਟਦੇ ਹਾਂ ਤਾਂ ਜਦੋਂ ਆਪਾਂ ਚੁਪਹਿਰਾ ਸਾਹਿਬ ਸੁੱਖੇ ਹੁੰਦੇ ਹਨ, ਜਿਸ ਦਿਨ ਆਪਾਂ ਉਹ ਚੁਪਹਿਰਾ ਸਾਹਿਬ ਸ਼ੁਰੂ ਕਰਦੇ ਹਾਂ, ਉਸ ਦਿਨ ਦੇਗ ਕੇਸੀ ਇਸ਼ਨਾਨ ਕਰਕੇ ਦੇਗ ਬਣਾ ਕੇ ਅਰਦਾਸ ਕਰਨਾ ਲਾਜ਼ਮੀ ਹੁੰਦਾ ਹੈ। ਉਸ ਤੋਂ ਬਾਅਦ 'ਚ ਸਾਧ ਸੰਗਤ ਜੀ, ਜਿੰਨੀਆਂ ਵੀ ਲੜੀਵਾਰ ਚੁਪਹਿਰਾ ਸਾਹਿਬ ਤੁਸੀਂ ਸੁੱਖੇ ਨੇ, ਉਹ ਪਾਠ ਚੁਪਹਿਰਾ ਸਾਹਿਬ ਕੱਟ ਕੇ ਉਸ ਤੋਂ ਬਾਅਦ 'ਚ ਜਿਸ ਦਿਨ ਤੁਸੀਂ ਚੁਪਹਿਰਾ ਸਾਹਿਬ ਦਾ ਭੋਗ ਪਾਉਣਾ ਹੈ, ਉਸ ਦਿਨ ਕੇਸੀ ਇਸ਼ਨਾਨ ਕਰਕੇ ਫਿਰ ਦੇਗ ਬਣਾ ਕੇ ਗੁਰੂ ਮਹਾਰਾਜ ਦੇ ਅੱਗੇ, ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਲਾਓ। ਵੈਸੇ ਤੁਹਾਡੀ ਸ਼ਰਧਾ ਹੈ, ਜੇਕਰ ਤੁਸੀਂ ਹਰ ਚੁਪਹਿਰਾ ਸਾਹਿਬ ਤੇ ਦੇਗ ਬਣਾ ਕੇ ਅਰਦਾਸ ਕਰ ਸਕਦੇ ਹੋ, ਉਹ ਸਭ ਤੋਂ ਵਧੀਆ ਗੱਲ ਹੈ। ਉਹ ਆਪਣੀ ਸ਼ਰਧਾ ਹੈ ਕਿ ਆਪਾਂ ਕਰ ਸਕਦੇ ਹਾਂ ਜਾਂ ਨਹੀਂ। ਕਈ ਵਾਰ ਮਜਬੂਰੀਆਂ ਹੁੰਦੀਆਂ ਹਨ, ਨਹੀਂ ਵੀ ਹੋ ਸਕਦਾ, ਤਾਂ ਉਹਨਾਂ ਕਿਸ ਉਸ ਉਸ ਕਰਕੇ ਵਾਹਿਗੁਰੂ ਆਪਣੇ ਬੱਚਿਆਂ ਨੂੰ ਆਪੇ ਮਾਫੀ ਦਿੰਦੇ ਹਨ। ਸੋ ਸਾਧ ਸੰਗਤ ਜੀ, ਅਗਲੀ ਗੱਲ ਕਿ ਚੁਪਹਿਰਾ ਸਾਹਿਬ ਕੱਟਦੇ ਸਮੇਂ ਜੋਤ ਜਗਾਉਣਾ ਜ਼ਰੂਰੀ ਹੈ। ਸਾਧ ਸੰਗਤ ਜੀ, ਇਹ ਤੁਹਾਡੀ ਸ਼ਰਧਾ ਤੇ ਨਿਰਭਰ ਹੈ। ਜੇਕਰ ਤੁਸੀਂ ਜੋਤ ਜਗਾ ਸਕਦੇ ਹੋ ਤਾਂ ਸਭ ਤੋਂ ਵਧੀਆ ਗੱਲ ਹੈ, ਕਿਉਂਕਿ ਸਾਧ ਸੰਗਤ ਜੀ, ਜੋਤ ਵਿੱਚ ਜਿਹੜਾ ਘਿਓ ਆਪਾਂ ਪਾਉਣੇ ਹਾਂ, ਦੇਸੀ ਘਿਓ ਦੀ ਜੋਤ ਜਗਾਉਣੇ ਹਾਂ, ਉਹ ਸ਼ਹੀਦ ਸਿੰਘ ਫੌਜਾਂ ਦੀ ਖੁਰਾਕ ਹੁੰਦੀ ਹੈ। ਸੋ ਸਾਧ ਸੰਗਤ ਜੀ, ਜਿੱਥੇ ਵੀ ਦੇਸੀ ਘਿਓ ਦੀ ਜੋਤ ਜਗਦੀ ਹੈ, ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਲਾਜ਼ਮੀ ਹੁੰਦਾ ਹੈ ਤੇ ਜਿੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਹੈ, ਉੱਥੇ ਕਿਰਪਾ ਆਪੇ ਹੁੰਦੀ ਹੈ। ਉੱਥੇ ਕਿਸੇ ਗੱਲ ਦੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਪਰ ਸਾਧ ਸੰਗਤ ਜੀ, ਕਈ ਵਾਰ ਆਪਣੇ ਘਰਾਂ ਵਿੱਚ ਦੇਖਿਆ ਗਿਆ ਕਿ ਵੱਡੇ ਬਜ਼ੁਰਗ ਆਪਾਂ ਨੂੰ ਕਹਿੰਦੇ ਹਨ ਕਿ ਜੇਕਰ ਤੁਸੀਂ ਜੋਤ ਲਾਉਣੀ ਸ਼ੁਰੂ ਕਰ ਦਿੱਤੀ ਤਾਂ ਇਹ ਲਾਜ਼ਮੀ ਹੋ ਜਾਣਾ ਹੈ, ਤੁਹਾਨੂੰ ਹਮੇਸ਼ਾ ਜੋਤ ਲਾਉਣੀ ਪਿਆ ਕਰੇਗੀ। ਸੋ ਸਾਧ ਸੰਗਤ ਜੀ, ਇੱਦਾਂ ਦਾ ਕੁਝ ਨਹੀਂ ਹੈ।
ਜਦੋਂ ਵੀ ਤੁਸੀਂ ਚੁਪਹਿਰਾ ਸਾਹਿਬ ਕੱਟਦੇ ਹੋ, ਤੁਸੀਂ ਗੁਰੂ ਮਹਾਰਾਜ ਅੱਗੇ ਇਹ ਅਰਦਾਸ ਬੇਨਤੀ ਲਾ ਦਿਆ ਕਰੋ ਕਿ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘ ਫੌਜੋ, ਅਸੀਂ ਤੁਹਾਡਾ ਚੁਪਹਿਰਾ ਸਾਹਿਬ ਕੱਟਣ ਲੱਗਿਆਂ ਜੋਤ ਜਗਾ ਰਹੇ ਹਾਂ। ਜਿਵੇਂ ਜਿੰਨੇ ਦਿਨ ਜਿੰਨਾ ਸਮਾਂ ਸਾਡੇ ਤੋਂ ਚੁਪਹਿਰਾ ਸਾਹਿਬ ਕੱਟਦਿਆਂ ਜਗਾਈ ਜਾਏਗੀ ਜੋਤ, ਅਸੀਂ ਜਗਾਵਾਂਗੇ। ਜਦੋਂ ਤੁਹਾਡੀ ਕਿਰਪਾ ਸਦਕਾ ਇਵੇਂ ਹੀ ਕਿਰਪਾ ਰੱਖਣਾ ਤੇ ਅਸੀਂ ਹਮੇਸ਼ਾ ਜਗਾਉਂਦੇ ਰਹਿਣਾ। ਪਰ ਜਦੋਂ ਵੀ ਅਸੀਂ ਸਾਡੇ ਤੋਂ ਨਾ ਜਗਾਈ ਗਈ, ਸਾਡੇ ਤੋਂ ਚੁਪਹਿਰਾ ਸਾਹਿਬ ਸਾਡੇ ਪੂਰੇ ਹੋ ਗਏ, ਉਸ ਤੋਂ ਬਾਅਦ ਅਸੀਂ ਇਹ ਜੋਤ ਨਾ ਜਗਾਈਏ, ਇਸ ਲਈ ਸਾਨੂੰ ਮਾਫੀ ਦੇਣਾ, ਕਿਉਂਕਿ ਇਹ ਜੋਤ ਦੀ ਸੁਖਨਾ ਅਸੀਂ ਚੁਪਹਿਰਾ ਸਾਹਿਬ ਦੇ ਵਿੱਚ ਹੀ ਸੁੱਖੀ ਹੈ। ਵੈਸੇ ਸਾਧ ਸੰਗਤ ਜੀ, ਚੁਪਹਿਰਾ ਸਾਹਿਬ ਕੱਟਦੇ ਸਮੇਂ ਜੋਤ ਜਗਾਉਣਾ ਲਾਜ਼ਮੀ ਨਹੀਂ ਹੈ, ਇਹ ਆਪਣੀ ਸੰਗਤ ਦੀ ਸ਼ਰਧਾ ਤੇ ਨਿਰਭਰ ਕਰਦਾ ਹੈ। ਜੇਕਰ ਤੁਸੀਂ ਲਗਾ ਸਕਦੇ ਹੋ ਤਾਂ ਬਹੁਤ ਵਧੀਆ, ਜੇਕਰ ਨਹੀਂ ਤਾਂ ਵੀ ਕੋਈ ਗੱਲ ਨਹੀਂ, ਗੁਰੂ ਮਹਾਰਾਜ ਆਪੇ ਕਿਰਪਾ ਕਰਨਗੇ ਤੁਹਾਡੇ ਤੇ, ਤੁਹਾਨੂੰ ਇੰਨਾ ਬਲ ਦੇਣਗੇ ਕਿ ਤੁਸੀਂ ਅੱਗੇ ਵਾਸਤੇ ਮਹਾਰਾਜ ਨਾਲ ਜੁੜੋਗੇ ਤੇ ਉਹਨਾਂ ਦੀ ਜੋਤ ਵੀ ਜਗਾਇਆ ਕਰੋਗੇ। ਸੋ ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।